ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਦੀ ਪੋਲ ਖੁੱਲ੍ਹ ਗਈ ਹੈ। ਬਾਰ੍ਹਵੀਂ ਜਮਾਤ ਦੇ ਆਏ ਨਤੀਜਿਆਂ ਦੇ ਵਿੱਚੋਂ ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਜੋ ਪੰਜਾਬ ਸਰਕਾਰ ਨੇ ਅਨਾਉਂਸ ਕੀਤੇ ਸੀ, ਸਕੂਲ ਤਾਂ ਪਹਿਲਾਂ ਬਣੇ ਹੋਏ ਸੀ, ਨਾਮ ਬਦਲ ਦਿੱਤਾ ਗਿਆ। ਦੋ ਸੌ ਨੱਬੇ ਵਿਦਿਆਰਥੀ ਉਸ ਬਾਰ੍ਹਵੀਂ ਜਮਾਤ ਦੀ ਮੈਰਿਟ ਵਿੱਚ ਆਏ ਨੇ, ਪਰ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਸਿਰਫ ਦੋ ਮੈਰਿਟ ਲਿਸਟ ਵਿੱਚ ਆਏ ਨੇ। ਮੈਂ ਪੰਜਾਬ ਸਰਕਾਰ ਨੂੰ ਸਵਾਲ ਪੁੱਛਣਾ ਚਾਹਨਾ ਕਿ ਪੰਜਾਬ ਦੇ ਅੰਦਰ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਲੋਕਾਂ ਦੀ ਮਦਦ ਦੇ ਨਾਲ ਸਕੂਲ ਬਣੇ ਹੋਏ ਸਨ, ਤੁਸੀਂ ਆ ਕੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਸਕੂਲਾਂ ਦੇ ਨਾਮ ਬਦਲ ਕੇ ਸਕੂਲ ਆਫ ਐਮੀਨੈਂਸ ਬਣਾਇਆ। ਪੰਜਾਬ ਦੇ ਬਹੁਤ ਸਾਰੇ ਅਧਿਆਪਕਾਂ ਨੂੰ ਤੁਸੀਂ ਸਿੰਗਾਪੁਰ ਟ੍ਰੇਨਿੰਗ ਦੇ ਲਈ ਭੇਜਿਆ। ਮੈਂ ਅੱਜ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਨਾ ਕਿ ਕਿੱਥੇ ਨੇ ਉਹ ਅਧਿਆਪਕ, ਕਿਹੜੇ ਸਕੂਲਾਂ ਦੇ ਵਿੱਚ ਉਹ ਅਧਿਆਪਕ ਤਾਇਨਾਤ ਨੇ, ਮਾਸਟਰ ਪ੍ਰਿੰਸੀਪਲ ਕਿੱਥੇ ਤਾਇਨਾਤ ਨੇ? ਜ਼ਰੂਰ ਉਹਨਾਂ ਦੇ ਸਕੂਲਾਂ ਦਾ ਜਾਇਜ਼ਾ ਲਿਓ ਅਤੇ ਬਾਰ੍ਹਵੀਂ ਜਮਾਤ ਦੇ ਆਏ ਨਤੀਜੇ ਦੀ ਜ਼ਰੂਰ ਘੋਖ ਤੇ ਪੜਤਾਲ ਕਰਿਓ। ਤੁਸੀਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਆ ਕਿ ਅਸੀਂ ਸਕੂਲਾਂ ਦੇ ਪ੍ਰਬੰਧ, ਸਕੂਲਾਂ ਦੇ ਅੰਦਰ ਟੀਚਰ ਭਰਤੀ ਕਰ ਦਿੱਤੇ, ਅਸੀਂ ਇੱਕ ਸਿੱਖਿਆ ਕ੍ਰਾਂਤੀ ਦਾ ਬਹੁਤ ਵੱਡਾ ਐਲਾਨਨਾਮਾ ਲੈ ਕੇ ਆਏ ਹਾਂ। ਪਰ ਭਗਵੰਤ ਮਾਨ ਜੀ, ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਸਕੂਲਾਂ ਦੇ ਅੰਦਰ ਹੈੱਡਮਾਸਟਰ ਨਹੀਂ ਹੈ, ਪ੍ਰਿੰਸੀਪਲ ਨਹੀਂ ਹੈ, ਕਿਤੇ ਵੀ ਟੀਚਰ ਪੂਰੇ ਨਹੀਂ ਹੈ। ਤੁਸੀਂ ਪੰਜਾਬ ਦੇ ਅੰਦਰ ਸਿੱਖਿਆ ਮਾਡਲ ਨੂੰ ਲਾਗੂ ਕਰਨ ਦੀ ਨੀਤੀ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾਇਆ ਔਰ ਵੱਡੇ ਵੱਡੇ ਬੋਰਡ ਲਾ ਕੇ ਸਕੂਲਾਂ ਦੀ ਸਿੱਖਿਆ ਦੀ ਕ੍ਰਾਂਤੀ ਦੇ ਕਰੋੜਾਂ ਰੁਪਏ ਸਰਕਾਰ ਦੇ ਬਰਬਾਦ ਕਰ ਦਿੱਤੇ, ਪਰ ਨਤੀਜਾ ਜ਼ੀਰੋ ਆਇਆ ਨਜ਼ਰ ਆਇਆ। ਸਕੂਲਾਂ ਦੇ ਅੰਦਰ ਸਕੂਲਾਂ ਦੀਆਂ ਪੁਰਾਣੀਆਂ ਬਣਾਈਆਂ ਗਈਆਂ ਦੀਵਾਰਾਂ ਤੇ ਬਾਥਰੂਮਾਂ ਦੇ ਉਦਘਾਟਨ ਕਰਕੇ ਕੀ ਤੁਸੀਂ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ? ਇੱਕ ਬਹੁਤ ਵੱਡਾ ਸਵਾਲ ਲੋਕਾਂ ਦੇ ਸਾਹਮਣੇ ਹੈ। ਇੱਕ ਬਹੁਤ ਵੱਡਾ ਸਵਾਲ ਪੰਜਾਬ ਦੀ ਸਰਕਾਰ ਤੇ ਸਿੱਖਿਆ ਮੰਤਰੀ ਦੇ ਸਾਹਮਣੇ ਹੈ ਕਿ ਆਖਰ ਦਿੱਲੀ ਦਾ ਮਾਡਲ ਦਾ ਰੌਲਾ ਪਾ ਕੇ ਤੁਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਪੰਜਾਬ ਦੇ ਅਧਿਆਪਕਾਂ, ਮਾਸਟਰਾਂ, ਟੀਚਰਾਂ, ਹੈੱਡਮਾਸਟਰਾਂ ਤੇ ਪ੍ਰਿੰਸੀਪਲਾਂ ਨੂੰ ਤੁਸੀਂ ਇੱਕ ਉਹ ਨਾਮ ਦੇ ਕੇ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਪਰ ਅੱਜ ਨਤੀਜਾ ਕੀ ਹੈ ਤੁਹਾਡੇ ਸਾਹਮਣੇ? ਪਿਛਲੇ ਦਿਨਾਂ ਦੇ ਅੰਦਰ ਅਖਬਾਰਾਂ 'ਚ ਛਪੀਆਂ ਖਬਰਾਂ ਨੇ ਤੁਹਾਡੀ ਸਿੱਖਿਆ ਕ੍ਰਾਂਤੀ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਆਖਰ ਕਦੋਂ ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਹੋਏਗਾ? ਇਸ ਦਾ ਫੈਸਲਾ ਲੋਕਾਂ ਨੇ ਕਰਨਾ। ਪਰ ਜੇ ਪੰਜਾਬ ਦਾ ਭਵਿੱਖ ਉਜਾੜਨ ਦੇ ਲਈ ਤੁਸੀਂ ਇੱਕ ਨੀਤੀਆਂ ਦੀ ਸਿਰਫ ਘੋਸ਼ਣਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ, ਪੰਜਾਬ ਦੇ ਅੰਦਰ ਤੁਸੀਂ ਮੁੜ ਸੱਤਾ ਹਥਿਆਉਣਾ ਚਾਹੁੰਦੇ ਹੋ, ਤਾਂ ਮੇਰੇ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿਓ ਕਿ ਸਕੂਲ ਆਫ ਐਮੀਨੈਂਸ ਦੇ ਨਾਂ ਦੇ ਉੱਤੇ ਤੁਸੀਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਦਾ, ਪੰਜਾਬ ਦੇ ਲੋਕਾਂ ਦਾ ਬਰਬਾਦ ਕਰਕੇ ਰੱਖ ਦਿੱਤਾ ਹੈ, ਪਰ ਸਕੂਲ ਆਫ ਐਮੀਨੈਂਸ ਦੇ ਦੋ ਸੌ ਨੱਬੇ ਵਿਦਿਆਰਥੀ ਜੋ ਮੈਰਿਟ ਲਿਸਟ ਵਿੱਚ ਆਏ ਨੇ, ਸਕੂਲ ਆਫ ਐਮੀਨੈਂਸ ਦੇ ਸਿਰਫ ਦੋ ਬੱਚੇ ਉਹਨਾਂ ਦੇ ਉੱਤੋਂ ਮੈਰਿਟ ਲਿਸਟ ਵਿੱਚ ਆਏ ਨੇ। ਕੀ ਜਿਹੜੇ ਦੂਸਰੇ ਸਕੂਲ ਨੇ ਫਿਰ ਤਾਂ ਉਹ ਬਹੁਤ ਵਧੀਆ ਰਿਜ਼ਲਟ ਉਹਨਾਂ ਨੇ ਦਿੱਤੇ ਹੈ। ਤੁਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਤੁਸੀਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਨਹੀਂ ਪਾ ਸਕਦੇ। ਮੇਰੀ ਬਹੁਤ ਸਾਰੇ ਅਧਿਆਪਕਾਂ ਦੇ ਨਾਲ, ਪ੍ਰਿੰਸੀਪਲ ਸਾਹਿਬਾਨ ਦੇ ਨਾਲ ਔਰ ਮੈਨੇਜਮੈਂਟ ਕਮੇਟੀਆਂ ਦੇ ਨਾਲ ਗੱਲ ਹੋਈ ਹੈ ਕਿ ਤੁਸੀਂ ਧੱਕੇ ਦੇ ਨਾਲ ਸਕੂਲਾਂ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਰੱਖ ਕੇ ਸਕੂਲਾਂ ਦੀ ਮੈਨੇਜਮੈਂਟ ਦੇ ਪੈਸੇ ਖਰਚਵਾ ਦਿੱਤੇ, ਪਰ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੈ। ਤੁਹਾਨੂੰ ਜਾਗਣਾ ਪਏਗਾ। ਲੋਕਾਂ ਨੂੰ ਜਵਾਬਦੇਹ ਬਣਨ ਦੇ ਲਈ ਤੁਸੀਂ ਲੋਕਾਂ ਦੇ ਸਵਾਲਾਂ ਦੇ ਜਵਾਬ ਲੋਕਾਂ ਦੀ ਕਚਹਿਰੀ 'ਚ ਜ਼ਰੂਰ ਦਿਓ, ਤਾਂ ਕਿ ਇਸ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਜੋ ਤੁਸੀਂ ਖਰਚ ਕੀਤੇ ਸਕੂਲ ਆਫ ਐਮੀਨੈਂਸ ਦੇ ਨਾਂ ਦੇ ਉੱਤੇ, ਸਿੰਗਾਪੁਰ ਭੇਜ ਕੇ ਟੀਚਰਾਂ ਨੂੰ ਦਿੱਤੀ ਗਈ ਟ੍ਰੇਨਿੰਗ ਦਾ ਆਖਰ ਨਤੀਜਾ ਕਿੱਥੇ ਹੈ? ਇਹਦਾ ਜਵਾਬ ਭਗਵੰਤ ਮਾਨ ਜੀ ਤੁਹਾਨੂੰ ਜ਼ਰੂਰ ਦੇਣਾ ਪਏਗਾ। ਹਰਜੋਤ ਬੈਂਸ ਜੀ, ਇਹਦਾ ਜਵਾਬ ਤੁਹਾਨੂੰ ਜ਼ਰੂਰ ਦੇਣਾ ਪਏਗਾ। ਇਹਨਾਂ ਸਵਾਲਾਂ ਦਾ ਜਵਾਬ ਲੋਕਾਂ ਦੀ ਕਚਹਿਰੀ ਦੇ ਅੰਦਰ ਪੰਜਾਬ ਸਰਕਾਰ ਜ਼ਰੂਰ ਦੇਵੇ। ਤੇ ਮੈਂ ਲੋਕਾਂ ਨੂੰ ਵੀ ਕਹਿਣਾ ਚਾਹਨਾ ਕਿ ਜਦੋਂ ਇਹ ਉਦਘਾਟਨ ਕਰਨ ਵਾਸਤੇ ਪਿੰਡਾਂ ਦੇ ਵਿੱਚ ਆਉਂਦੇ ਨੇ ਤਾਂ ਇਹ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਅੱਜ ਉਹਨਾਂ ਸਕੂਲਾਂ ਦੇ ਰਿਜ਼ਲਟ ਕਿੱਥੇ ਨੇ? ਸੋ ਦੋਸਤੋ, ਇਹਦਾ ਫੈਸਲਾ ਤੁਸੀਂ ਕਰਨਾ, ਲੋਕਾਂ ਨੇ ਕਰਨਾ। ਅਸੀਂ ਗੱਲ ਤੁਹਾਡੇ ਸਾਹਮਣੇ ਰੱਖੀ ਹੈ ਔਰ ਸਰਕਾਰ ਦੀ ਨਤੀਜਿਆਂ ਦੇ ਆਉਣ ਦੇ ਨਾਲ ਸਰਕਾਰ ਦੀ ਔਰ ਸਕੂਲ ਆਫ ਐਮੀਨੈਂਸ ਤੇ ਹੋਰ ਸਿੱਖਿਆ ਕ੍ਰਾਂਤੀ ਦੀ ਜੋ ਪੋਲ ਖੁੱਲੀ ਹੈ, ਉਹਦਾ ਜਵਾਬ ਤੁਹਾਨੂੰ ਜ਼ਰੂਰ ਦੇਣਾ ਪਏਗਾ। ਤੁਹਾਡਾ ਬਹੁਤ ਬਹੁਤ।